ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਭ ਦਾ? ਸੋਚੋ ਜਰਾ, 16,999 ਰੁਪਏ ਦੇ ਵਿੱਚ ਤੁਹਾਨੂੰ ਫਲੈਗਸ਼ਿਪ ਵਾਲੀ ਸਪੀਡ ਤੇ ਫੀਚਰਸ ਮਿਲਣ, ਕਿਵੇਂ ਲੱਗੇਗਾ? ਮੈਨੂੰ ਪਤਾ ਹੈ ਕਿ ਇਹ ਸੁਣਨ ਵਿੱਚ ਥੋੜ੍ਹਾ ਝੂਠ ਲੱਗਦਾ ਹੈ ਤੇ ਸੱਚ ਕਹਾਂ ਤਾਂ ਮੈਨੂੰ ਵੀ ਪਹਿਲੀ ਵਾਰ ਸੁਣ ਕੇ ਸ਼ੌਕ ਲੱਗਿਆ ਸੀ, ਪਰ ਇਹ ਕੋਈ ਮਜ਼ਾਕ ਨਹੀਂ, ਇਹ ਸੱਚ ਹੈ। ਇਸ ਦਾ ਸਬੂਤ ਮੇਰੇ ਕੋਲ ਸਾਹਮਣੇ ਡੱਬੇ ਵਿੱਚ ਬੰਦ ਹੈ। ਇਹ ਹੈ ਨਵਾਂ ਨਕੋਰ Poco X7 5G ਤੇ ਅੱਜ ਅਸੀਂ ਇਸ ਦੇ ਡੱਬੇ ਨੂੰ ਖੋਲ੍ਹ ਕੇ ਵੇਖਾਂਗੇ ਕਿ Poco ਨੇ ਇਸ ਵਾਰੀ ਕੀ ਕਮਾਲ ਕੀਤਾ ਹੈ। ਕੀ ਇਹ ਸੱਚਮੁੱਚ ਉਹ ਫੋਨ ਹੈ ਜੋ ਇਸ ਪ੍ਰਾਈਸ ਸੈਗਮੈਂਟ ਵਿੱਚ ਮਾਰਕੀਟ ਨੂੰ ਹਿਲਾ ਕੇ ਰੱਖ ਦੇਗਾ? ਚਲੋ, ਟਾਈਮ ਵੇਸਟ ਨਹੀਂ ਕਰਦੇ, ਸਿੱਧਾ ਮੁੱਦੇ ਤੇ ਆਉਂਦੇ ਹਾਂ। ਚਲੋ ਜੀ, ਹੁਣ ਕਰਦੇ ਹਾਂ ਇਸ ਦੀ ਅਨਬਾਕਸਿੰਗ। ਡੱਬੇ ਦੀ ਕੁਆਲਿਟੀ ਕਾਫੀ ਚੰਗੀ ਹੈ ਤੇ ਇਸ ਨੂੰ ਖੋਲ੍ਹਣ ਦਾ ਆਨੰਦ ਹੀ ਵੱਖਰਾ ਹੈ। ਜਿਵੇਂ ਹੀ ਮੈਂ ਇਸ ਦੇ ਲਿਡ ਨੂੰ ਉਠਾਇਆ, ਸਭ ਤੋਂ ਪਹਿਲਾ ਚੀਜ਼ ਜੋ ਸਾਡੇ ਸਾਹਮਣੇ ਆਉਂਦੀ ਹੈ, ਉਹ ਹੈ ਇਸ ਦਾ ਫੋਨ, ਇੱਕ ਪਲਾਸਟਿਕ ਰੈਪ ਵਿੱਚ ਲਪੇਟਿਆ ਹੋਇਆ, ਤੇ ਇਸ ਰੈਪ ਨੂੰ ਉਤਾਰਨ ਦੀ ਜੋ ਸੈਟਿਸਫਾਈਂਗ ਆਵਾਜ਼ ਹੈ, ਉਹ ਹਰ ਇੱਕ ਟੈਕ ਲਵਰ ਨੂੰ ਪਸੰਦ ਹੈ। ਫੋਨ ਨੂੰ ਥੋੜ੍ਹੀ ਦੇਰ ਲਈ ਇੱਕ ਵਾਰ ਸਾਈਡ ਤੇ ਰੱਖ ਦਿੰਦੇ ਹਾਂ ਤੇ ਵੇਖਦੇ ਹਾਂ ਕਿ ਬਾਕਸ ਦੇ ਅੰਦਰ ਹੋਰ ਕੀ ਮਿਲਦਾ ਹੈ। ਥੱਲੇ ਸਾਨੂੰ ਮਿਲਦਾ ਹੈ ਇੱਕ 45 ਵਾਟ ਦਾ ਫਾਸਟ ਚਾਰਜਰ, ਜਿਸ ਤੇ Poco ਦੀ ਬ੍ਰਾਂਡਿੰਗ ਹੈ, ਤੇ ਇੱਕ ਚੰਗੀ ਕੁਆਲਿਟੀ ਦੀ USB Type C cable, ਇੱਕ ਆਮ ਜਿਹਾ ਟਰਾਂਸਪੇਰੈਂਟ ਕੇਸ ਜੋ ਸ਼ੁਰੂਆਤੀ ਪ੍ਰੋਟੈਕਸ਼ਨ ਲਈ ਠੀਕ ਹੈ, ਸਿਮ ਇਜੈਕਟਰ ਟੂਲ ਤੇ ਕੁਝ ਕਾਗਜ਼ਾਤ ਪੱਤਰ, ਜਿਵੇਂ ਕਿ ਵਾਰੰਟੀ ਕਾਰਡ। ਸਭ ਤੋਂ ਵਧੀਆ ਗੱਲ ਹੈ ਕਿ ਸਕਰੀਨ ਪ੍ਰੋਟੈਕਟਰ ਫੋਨ ਤੇ ਪਹਿਲਾਂ ਤੋਂ ਹੀ ਲੱਗਿਆ ਹੋਇਆ, ਤੁਹਾਡਾ ਉਹ ਖਰਚਾ ਵੀ ਬਚ ਗਿਆ। ਫੋਨ ਵਿੱਚ ਡਿਊਲ ਸਿਮ ਸਲੋਟ ਹੈ, ਪਰ ਯਾਦ ਰੱਖਣ ਵਾਲੀ ਗੱਲ ਹੈ ਕਿ ਇਸ ਵਿੱਚ ਮਾਈਕਰੋ SD card ਪਾਉਣ ਦੀ ਜਗ੍ਹਾ ਨਹੀਂ, ਇਸ ਲਈ ਫੋਨ ਨੂੰ ਖਰੀਦਣ ਤੋਂ ਪਹਿਲਾਂ ਆਪਣੀ ਸਟੋਰੇਜ ਦੀ ਜ਼ਰੂਰਤ ਦਾ ਹਿਸਾਬ ਜ਼ਰੂਰ ਲਾ ਲਿਓ। ਜਿਵੇਂ ਹੀ ਮੈਂ ਫੋਨ ਹੱਥ ਵਿੱਚ ਉਠਾਇਆ, ਪਹਿਲਾ ਇੰਪ੍ਰੈਸ਼ਨ ਕਾਫੀ ਸੋਲਿਡ ਸੀ। ਇਸ ਦਾ ਵਜ਼ਨ ਸਿਰਫ 185 ਗ੍ਰਾਮ ਹੈ ਤੇ ਇਹ 8.4 mm ਪਤਲਾ ਹੈ, ਜਿਸ ਕਰਕੇ ਇਹ ਹੱਥ ਵਿੱਚ ਬਲਕੀ ਨਹੀਂ ਲੱਗਦਾ। ਇਸ ਦਾ ਜੋ ਲੈਦਰ ਲਾਈਕ ਬੈਕ ਪੈਨਲ ਹੈ, ਉਹ ਇਸ ਨੂੰ ਇੱਕ ਪ੍ਰੀਮੀਅਮ ਫੀਲ ਦਿੰਦਾ ਹੈ ਤੇ ਗ੍ਰਿਪ ਵੀ ਚੰਗੀ ਬਣਾਉਂਦੀ ਹੈ। ਇੰਡੀਆ ਵਿੱਚ ਆਹ ਫੋਨ ਤਿੰਨ ਰੰਗਾਂ ਵਿੱਚ ਮਿਲਦਾ ਹੈ: ਪੋਕੋ ਯੈਲੋ, ਕੋਸਮਿਕ ਸਿਲਵਰ ਤੇ ਗਲੇਸ਼ੀਅਰ ਗ੍ਰੀਨ। ਯੈਲੋ ਰੰਗ ਥੋੜ੍ਹਾ ਬੋਲਡ ਤੇ ਅਟੈਂਸ਼ਨ ਗ੍ਰੈਬਿੰਗ ਹੈ, ਪਰ ਜੇ ਤੁਸੀਂ ਕਲਾਸੀ ਤੇ ਸਿੰਪਲ ਲੁੱਕ ਪਸੰਦ ਕਰਦੇ ਹਾਂ ਤਾਂ ਮੇਰੇ ਖਿਆਲ ਨਾਲ ਗਲੇਸ਼ੀਅਰ ਗ੍ਰੀਨ ਬਹੁਤਾ ਸੋਹਣਾ ਲੱਗਦਾ। ਫੋਨ ਦੇ ਅੱਗੇ ਗੁਰੀਲਾ ਗਲਾਸ ਵਿਕਟਸ 2 ਦੀ ਪ੍ਰੋਟੈਕਸ਼ਨ ਦਿੱਤੀ ਗਈ ਹੈ। ਇਸ ਦੇ ਫਰੇਮ ਐਲੂਮੀਨੀਅਮ ਦੇ ਹੈ, ਜੋ ਇਸ ਪ੍ਰਾਈਸ ਤੇ ਸੁਣਨ 'ਚ ਕਾਫੀ ਹੈਰਾਨੀ ਵਾਲੀ ਗੱਲ ਹੈ। ਇਹ ਸਾਰੀ ਚੀਜ਼ਾਂ ਇਸ ਦੀ ਡਿਊਰੇਬਿਲਿਟੀ ਦੀ ਸਾਫ਼ ਸਿਗਨਲ ਦਿੰਦੀਆਂ ਕਿ ਇਹ ਫੋਨ ਕਾਫੀ ਲੰਮਾ ਸਮਾਂ ਤੱਕ ਚੱਲੇਗਾ। ਹੁਣ ਗੱਲ ਕਰਦੇ ਹਾਂ ਇਸ ਦੇ ਪੋਰਟਸ ਤੇ ਬਟਨ ਦੀ। ਫੋਨ ਦੇ ਰਾਈਟ ਸਾਈਡ ਸਾਨੂੰ ਮਿਲਦਾ ਹੈ ਵੋਲੀਅਮ ਬਟਨ ਤੇ ਪਾਵਰ ਬਟਨ। ਫੋਨ ਦੇ ਥੱਲੇ side speaker grill, USB Type C port, microphone ਤੇ ਸਿਮ ਕਾਰਡ ਟਰੇ ਦਿੱਤੀ ਗਈ ਹੈ। ਉੱਪਰਲੀ ਸਾਈਡ ਇੱਕ IR blaster ਤੇ ਦੂਸਰਾ ਸਪੀਕਰ ਗ੍ਰਿਲ ਦਿੱਤਾ ਗਿਆ ਹੈ, ਜੋ ਸਟੀਰੀਓ ਸਾਊਂਡਸ ਲਈ ਜ਼ਰੂਰੀ ਹੈ। ਲੈਫਟ ਸਾਈਡ ਬਿਲਕੁਲ ਸਾਫ਼ ਰੱਖੀ ਗਈ ਹੈ, ਜਿਸ ਕਰਕੇ ਫੋਨ ਦਾ ਲੁੱਕ ਵੀ ਹੋਰ ਸਲੀਕ ਲੱਗਦਾ ਹੈ ਤੇ ਪਕੜਨ ਵਿੱਚ ਆਸਾਨ ਰਹਿੰਦਾ ਹੈ। ਹੁਣ ਗੱਲ ਕਰਦੇ ਹਾਂ ਉਸ ਚੀਜ਼ ਦੀ ਜਿਸ ਨੂੰ ਤੁਸੀਂ ਸਭ ਤੋਂ ਜ਼ਿਆਦਾ ਦੇਖੋਗੇ, ਇਸ ਦੀ ਸਕਰੀਨ। ਫੋਨ ਵਿੱਚ 6.67 ਇੰਚ ਦੀ AMOLED curved panel ਹੈ, ਜੋ ਸਾਈਡ ਤੋਂ ਥੋੜ੍ਹਾ ਮੁੜਿਆ ਹੋਇਆ ਹੈ ਤੇ ਇੱਕ ਫਲੈਗਸ਼ਿਪ ਲੁੱਕ ਦਿੰਦਾ ਹੈ। ਇਸ ਦਾ 1.5 ਰੈਜ਼ੋਲੂਸ਼ਨ ਤੇ 120 ਹਰਟਜ਼ ਰਿਫਰੈਸ਼ ਰੇਟ ਇਸ ਦਾ ਕੰਬੀਨੇਸ਼ਨ ਸਕਰੋਲਿੰਗ ਨੂੰ ਮੱਖਣ ਤੇ ਸਮੂਥ ਵਰਗਾ ਬਣਾ ਦਿੰਦਾ। ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਸਕਰੋਲ ਕਰਦੇ ਹੋ ਤਾਂ ਲੱਗਦਾ ਹੈ ਕਿ ਕੁਝ ਨਹੀਂ ਰੁਕ ਰਿਹਾ। ਟੱਚ ਸੈਂਪਲਿੰਗ ਰੇਟ ਵੀ 480 ਹਰਟਜ਼ ਹੈ, ਜੋ ਗੇਮਰਸ ਲਈ ਬਹੁਤ ਵਧੀਆ ਗੱਲ ਹੈ। ਇਸ ਦੀ 3000 ਦੀ ਪੀਕ ਬ੍ਰਾਈਟਨੈਸ ਦਾ ਮਤਲਬ ਹੈ ਕਿ ਤੁਸੀਂ ਕੜਕਦੀ ਧੁੱਪ ਵਿੱਚ ਆਰਾਮ ਨਾਲ ਕੰਟੈਂਟ ਨੂੰ ਵੇਖ ਸਕਦੇ ਹੋ। ਮੈਂ ਇਸ ਤੇ YouTube ਤੇ Netflix ਚਲਾ ਕੇ ਵੇਖਿਆ ਹੈ। Dolby Vision ਤੇ HDR support ਨਾਲ ਰੰਗ ਬਹੁਤ ਹੀ ਵਾਈਬ੍ਰੈਂਟ, ਅੱਖਾਂ ਨੂੰ ਚੰਗੇ ਲੱਗਣ ਵਾਲੇ ਸੀ। ਇਸ ਦੇ ਬੈਜ਼ਲਸ ਯਾਨੀ ਸਕਰੀਨ ਦੇ ਆਸ-ਪਾਸ ਦੇ ਬਾਰਡਰ ਬਹੁਤ ਹੀ ਪਤਲੇ ਨੇ, ਜਿਸ ਕਰਕੇ ਸਾਹਮਣੇ ਤੋਂ ਵੇਖ ਕੇ ਕੋਈ ਵੀ ਨਹੀਂ ਕਹਿ ਸਕਦਾ ਕਿ ਇਹ ਫੋਨ ਇਸ ਬਜਟ ਦਾ ਹੈ। ਚਲੋ ਹੁਣ ਇਸ ਦੇ ਇੰਜਨ ਦੀ ਗੱਲ ਕਰੀਏ, ਯਾਨੀ ਇਸ ਦਾ ਪ੍ਰੋਸੈਸਰ। ਇਸ ਦੇ ਅੰਦਰ MediaTek ਦਾ Dimensity 7300 ultra chipset ਹੈ, ਜੋ 4 nm technology ਤੇ ਬਣਿਆ ਹੈ। ਇਸ ਦਾ ਮਤਲਬ ਹੈ ਕਿ ਇਹ ਪਾਵਰ ਵੀ ਜ਼ਿਆਦਾ ਦਿੰਦਾ ਹੈ ਤੇ ਬੈਟਰੀ ਵੀ ਘੱਟ ਖਾਂਦਾ। ਇਸ ਦੀ ਪੀਕ ਸਪੀਡ 2.5 ਗੀਗਾਹਰਟਜ਼ ਹੈ ਤੇ ਮਾਲੀ G615 MC2 GPU ਦੇ ਨਾਲ ਆਉਂਦਾ ਹੈ। ਫੋਨ ਅਲੱਗ-ਅਲੱਗ ਵੇਰੀਐਂਟ 'ਚ ਮਿਲਦਾ ਹੈ, 8 128 GB, 8 256 GB storage ਤੱਕ ਦੇ ਆਪਸ਼ਨ ਨੇ। ਸਟੋਰੇਜ UFS 2.2 ਹੈ ਤੇ RAM LPDDR4X ਹੈ, ਜੋ ਇਸ ਪ੍ਰਾਈਸ ਰੇਂਜ ਦੇ ਹਿਸਾਬ ਨਾਲ ਬਿਲਕੁਲ ਫੇਅਰ ਹੈ। ਸੌਫਟਵੇਅਰ ਦੀ ਗੱਲ ਕਰੀਏ ਤਾਂ ਇਹ ਹਾਈਪਰ OS ਤੇ ਚੱਲਦਾ ਹੈ, Android 14 ਤੇ ਬੇਸਡ ਹੈ। ਪੋਕੋ ਨੇ ਇਸ ਵਾਰ ਬਲੋਟਵੇਅਰ ਯਾਨੀ ਕਿ ਫਾਲਤੂ ਦੇ ਐਪ ਕਾਫੀ ਹੱਦ ਤੱਕ ਘਟਾ ਦਿੱਤੇ, ਜਿਸ ਕਰਕੇ ਫੋਨ ਦਾ ਐਕਸਪੀਰੀਅੰਸ ਕਾਫੀ ਸਮੂਥ ਤੇ ਕਲੀਨ ਹੈ। ਇਸ ਦਾ AnTuTu score ਲਗਭਗ 7.2 ਦੇ ਲੱਖ ਦੇ ਕਰੀਬ ਹੈ, ਜੋ ਇਸ ਗੱਲ ਦਾ ਸਬੂਤ ਹੈ ਕਿ ਇਹ ਫੋਨ ਹੈਵੀ ਟਾਸਕ ਤੇ ਗੇਮਿੰਗ ਵਿੱਚ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੇਗਾ। ਹੁਣ ਉਹ ਸੈਕਸ਼ਨ ਜਿਹਦਾ ਸਭ ਨੂੰ ਇੰਤਜ਼ਾਰ ਸੀ, ਗੇਮਿੰਗ। ਮੈਂ ਇਸ ਤੇ BGMI ਖੇਡ ਕੇ ਵੇਖੀ। ਸਭ ਤੋਂ ਪਹਿਲੀ ਖੁਸ਼ੀ ਹੈ ਕਿ ਇਸ ਫੋਨ ਵਿੱਚ ਤੁਸੀਂ 90 ਫਰੇਮ ਪਰ ਦਾ ਆਪਸ਼ਨ ਅਨੇਬਲ ਕਰ ਸਕਦੇ ਹੋ। ਲਗਭਗ 30 ਮਿੰਟ ਦੀ ਗੇਮਿੰਗ ਤੋਂ ਬਾਅਦ ਵੀ ਫੋਨ ਦਾ ਟੈਂਪਰੇਚਰ ਸਿਰਫ 39 ਡਿਗਰੀ ਸੈਂਟੀਗ੍ਰੇਡ ਤੱਕ ਪਹੁੰਚਿਆ ਸੀ। ਇਸ ਦਾ ਮਤਲਬ ਹੈ ਕਿ ਇਸ ਦਾ ਕੂਲਿੰਗ ਸਿਸਟਮ ਆਪਣਾ ਕੰਮ ਬਹੁਤਾ ਚੰਗੇ ਤਰੀਕੇ ਨਾਲ ਕੰਮ ਕਰ ਰਿਹਾ। ਮੇਰੇ ਕੋਲ ਜਿਹੜਾ ਫੋਨ ਹੈ, 12 GB RAM ਵਾਲਾ ਵੇਰੀਐਂਟ ਹੈ ਤੇ ਮੈਂ ਇਸ ਤੇ 10 ਤੋਂ 12 ਐਪ ਬੈਕਗ੍ਰਾਉਂਡ ਤੇ ਵੀ ਖੋਲ੍ਹ ਕੇ ਵੇਖੇ, ਪਰ ਫੋਨ ਬਿਨਾਂ ਕਿਸੇ ਰੀਲੋਡ ਕੀਤੇ ਐਪਸ ਨੂੰ ਮੈਨੇਜ ਕਰ ਲੈਂਦਾ। ਇਸ ਦੇ dual stereo speaker gaming experience ਨੂੰ ਹੋਰ ਵੀ ਵਧੀਆ ਬਣਾ ਦਿੰਦੇ ਨੇ। BGMI ਵਿੱਚ ਜਦੋਂ ਤੁਸੀਂ ਗਨ ਫਾਇਰ ਹੁੰਦੀ ਹੈ ਤਾਂ ਆਵਾਜ਼ ਦੀ ਫੀਲ ਕਾਫੀ ਇੰਪ੍ਰੈਸਿਵ ਹੁੰਦੀ ਹੈ। ਤੁਸੀਂ ਐਨੀਮੀ ਦੇ ਪੈਰਾਂ ਦੀ ਆਵਾਜ਼ ਨੂੰ ਵੀ ਕਾਫੀ ਸਾਫ਼ ਤਰੀਕੇ ਨਾਲ ਸੁਣ ਸਕਦੇ ਹੋ। ਚਲੋ ਜੀ, ਹੁਣ ਗੱਲ ਕਰਦੇ ਹਾਂ ਇਸ ਫੋਨ ਦੇ ਕੈਮਰੇ ਦੀ। 50 ਮੈਗਾਪਿਕਸਲ ਦਾ ਮੈਨ ਸੋਨੀ ਸੈਂਸਰ, 8 ਮੈਗਾਪਿਕਸਲ ਦਾ ਅਲਟਰਾ ਵਾਈਡ, 2 ਮੈਗਾਪਿਕਸਲ ਦਾ ਬੇਕਾਰ ਜਿਹਾ ਮਾਈਕਰੋ ਸੈਂਸਰ। ਦਿਨ ਦੀ ਰੋਸ਼ਨੀ ਵਿੱਚ ਮੇਨ ਕੈਮਰਾ ਨਾਲ ਖਿੱਚੀਆਂ ਫੋਟੋਜ਼ ਕਾਫੀ ਸ਼ਾਰਪ ਆਉਂਦੀਆਂ ਨੇ, ਡਾਇਨਾਮਿਕ ਰੇਂਜ ਵੀ ਚੰਗੀ ਸੀ। ਇਸ ਦਾ ਪੋਰਟਰੇਟ ਮੋਡ 2x zoom ਦਾ ਵੀ ਆਪਸ਼ਨ ਦਿੰਦਾ ਹੈ, ਜਿਸ ਨਾਲ ਚਿਹਰੇ ਬੈਕਗ੍ਰਾਉਂਡ ਤੋਂ ਬਹੁਤਾ ਚੰਗੀ ਤਰ੍ਹਾਂ ਨਾਲ ਸੈਪਰੇਟ ਹੋ ਜਾਂਦਾ। ਅਲਟਰਾ ਵਾਈਡ ਕੈਮਰਾ ਨਾਲ ਖਿੱਚੀਆਂ ਫੋਟੋਜ਼ ਸੈਂਟਰ ਵਿੱਚ ਠੀਕ ਨੇ, ਪਰ ਸਾਈਡ ਤੋਂ ਥੋੜ੍ਹੀਆਂ ਸੌਫਟ ਹੋ ਜਾਂਦੀਆਂ ਨੇ, ਜੋ ਇਸ ਪ੍ਰਾਈਸ ਤੇ ਆਮ ਗੱਲ ਹੈ। 20 ਮੈਗਾਪਿਕਸਲ ਦਾ selfie camera Instagram ready photo ਖਿੱਚਦਾ ਹੈ। ਸਕਿਨ ਟੋਨ ਕਾਫੀ ਹੱਦ ਤੱਕ ਨੈਚੁਰਲ ਰਹਿੰਦੇ ਨੇ। ਵੀਡੀਓ ਦੀ ਗੱਲ ਕਰਾਂ ਤਾਂ ਇਸ ਫੋਨ 'ਚ 4K 30 frame ਪਰ ਸੈਕਿੰਡ ਤੇ ਵੀਡੀਓ ਰਿਕਾਰਡ ਕਰ ਸਕਦੇ ਹੋ, ਜੋ ਡੇਲੀ ਵਲੌਗਿੰਗ ਜਾਂ ਸ਼ਾਰਟ ਵੀਡੀਓ ਬਣਾਉਣ ਲਈ ਕਾਫੀ ਚੰਗੀ ਗੱਲ ਹੈ। ਕੋਈ ਵੀ ਫੋਨ ਜਿੰਨਾ ਮਰਜ਼ੀ ਚੰਗਾ ਹੋਵੇ, ਜੇ ਉਸ ਦੀ ਬੈਟਰੀ ਛੇਤੀ ਮੁੱਕ ਜਾਂਦੀ ਹੈ ਤਾਂ ਸਭ ਬੇਕਾਰ ਹੈ। ਪਰ ਇਸ ਫੋਨ 'ਚ ਮਿਲਦੀ ਹੈ 5500 mAh ਦੀ ਵੱਡੀ ਬੈਟਰੀ। ਮੈਂ ਇਸ ਨੂੰ ਮੋਡਰੇਟ ਯੂਜ਼ ਕੀਤਾ, ਜਿਵੇਂ ਥੋੜ੍ਹੀ ਗੇਮਿੰਗ, ਥੋੜ੍ਹੀ ਸੋਸ਼ਲ ਮੀਡੀਆ ਤੇ ਵੀਡੀਓ ਵਗੈਰਾ।
ਤੇ ਇਸ ਨੇ ਆਰਾਮ ਨਾਲ ਪੂਰਾ ਇੱਕ ਦਿਨ ਕੱਢ ਦਿੱਤਾ। ਸਕਰੀਨ ਔਨ ਟਾਈਮ ਆਰਾਮ ਨਾਲ 6 ਤੋਂ 7 ਘੰਟੇ ਦਾ ਮਿਲ ਜਾਂਦਾ ਹੈ। ਜਦੋਂ ਬੈਟਰੀ ਖਤਮ ਹੋ ਜਾਵੇ ਤਾਂ ਡੱਬੇ ਵਿੱਚ ਮਿਲਿਆ 45 ਵਾਟ ਦਾ ਚਾਰਜਰ 30 ਮਿੰਟ ਵਿੱਚ ਇਸ ਨੂੰ 0 ਤੋਂ 70% ਤੱਕ ਚਾਰਜ ਕਰ ਦਿੰਦਾ ਹੈ। ਫੁੱਲੀ ਚਾਰਜ ਹੋਣ ਨੂੰ ਲਗਭਗ 55 ਮਿੰਟ ਲੱਗਦੇ ਨੇ। ਇਸ ਵਿੱਚ IR blaster ਵੀ ਦਿੱਤਾ ਗਿਆ ਹੈ, ਜਿਸ ਨਾਲ ਤੁਸੀਂ ਇਸ ਨੂੰ TV ਜਾਂ AC ਦਾ ਰਿਮੋਟ ਬਣਾ ਸਕਦੇ ਹੋ। ਤੇ ਹਾਂ, ਇਸ ਵਿੱਚ IP68 ਦੀ ਰੇਟਿੰਗ ਮਿਲਦੀ ਹੈ, ਜਿਹਦਾ ਮਤਲਬ ਹੈ ਕਿ ਇਹ ਪਾਣੀ, ਧੂੜ, ਮਿੱਟੀ ਤੋਂ ਪ੍ਰੋਟੈਕਟਡ ਹੈ। ਹਲਕੀ ਫੁਲਕੀ ਬਾਰਿਸ਼ ਵਿੱਚ ਫੋਨ ਯੂਜ਼ ਕਰਦੇ ਹੋਏ ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਵੇਗੀ। ਤਾਂ ਦੋਸਤੋ, 16,999 ਰੁਪਏ ਵਿੱਚ Poco X7 5G ਕੀ ਆਫਰ ਕਰ ਰਿਹਾ? ਇੱਕ ਸ਼ਾਨਦਾਰ ਪਰਫਾਰਮੈਂਸ, ਇੱਕ ਫਲੈਗਸ਼ਿਪ ਲੈਵਲ ਦਾ ਡਿਸਪਲੇ, ਇੱਕ ਦਮਦਾਰ ਬੈਟਰੀ ਲਾਈਫ। Poco ਨੇ ਇਸ ਵਾਰੀ ਪਰਫਾਰਮੈਂਸ, ਫੀਚਰ ਤੇ ਕੀਮਤ ਵਿੱਚ ਜ਼ਬਰਦਸਤ ਬੈਲੈਂਸ ਬਣਾਇਆ ਹੈ। ਹਾਂ, ਕੋਈ ਵੀ ਫੋਨ ਪਰਫੈਕਟ ਨਹੀਂ ਹੁੰਦਾ। ਇਸ ਵਿੱਚ ਮਾਈਕਰੋ SD card slot ਦੀ ਕਮੀ ਹੈ, ਪਰ ਜੇ ਤੁਸੀਂ ਇਸ ਕਮੀ ਨੂੰ ਨਜ਼ਰਅੰਦਾਜ਼ ਕਰ ਸਕਦੇ ਹੋ ਤਾਂ ਇਸ ਬਜਟ ਸੈਗਮੈਂਟ ਵਿੱਚੋਂ ਸਭ ਤੋਂ ਤਕੜਾ ਆਪਸ਼ਨ ਲੱਭਣਾ ਬਹੁਤ ਔਖਾ ਹੈ। ਇਹ ਫੋਨ ਸਾਫ਼-ਸਾਫ਼ ਦੱਸਦਾ ਹੈ ਕਿ ਚੰਗੀ ਟੈਕਨੋਲੋਜੀ ਮਹਿੰਗੀ ਹੋਵੇ, ਇਹ ਜ਼ਰੂਰੀ ਨਹੀਂ। ਤੁਹਾਨੂੰ ਇਸ ਫੋਨ ਦਾ ਸਭ ਤੋਂ ਵਧੀਆ ਫੀਚਰ ਕਿਹੜਾ ਲੱਗਿਆ? ਇਸ ਦਾ ਡਿਸਪਲੇ, ਪ੍ਰੋਸੈਸਰ ਜਾਂ ਇਸ ਦੀ ਬੈਟਰੀ? ਥੱਲੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਜੇ ਤੁਸੀਂ ਇਸ ਦਾ ਫੁੱਲ ਰਿਵਿਊ ਵੀਡੀਓ, ਦੂਸਰੇ ਫੋਨਾਂ ਨਾਲ ਕੰਪੇਅਰ ਜਾਂ ਲੌਂਗ ਲਾਸਟਿੰਗ ਗੇਮਿੰਗ ਟੈਸਟ ਵੇਖਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦੇਣਾ। ਮਿਲਦੇ ਹਾਂ ਅਗਲੀ ਵੀਡੀਓ।